ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਤੁਹਾਡੇ ਸਨਮੁਖ ਰੱਖ ਰਿਹਾ ਭਾਗ 11ਵਾਂ। ਸਿੱਖਿਆਦਾਇਕ ਸਾਖੀ ਦਾ ਨਾਂ ਹੈ ਮਾਂ ਦੀ ਸਿਆਣਪ। ਇੱਕ ਦੇਸ਼ ਦਾ ਰਾਜਾ ਬੜਾ ਨੇਕ ਦਿਲ ਸੁਣੀਦਾ ਸੀ। ਉਹ ਆਪਣੇ ਲੋਕਾਂ ਦੇ ਦੁੱਖ ਦਰਦ ਸੁਣਨ ਵਾਸਤੇ ਇਲਾਕੇ ਦਾ ਸਮੇਂ-ਸਮੇਂ ਦੌਰਾ ਕਰਦਾ ਰਹਿੰਦਾ। ਲੋਕੀ ਘਰੋਂ ਘਰੀ ਗੱਲਾਂ ਕਰਦੇ, ਬੜਾ ਨੇਕ ਬਾਦਸ਼ਾਹ ਹੈ, ਲੋਕਾਂ ਵਿੱਚ ਆ ਕੇ ਮੰਜੀ 'ਤੇ ਬੈਠ ਜਾਂਦਾ ਹੈ, ਲੋਕਾਂ ਨਾਲ ਰਲ ਕੇ ਖਾਣਾ ਵੀ ਖਾ ਲੈਂਦਾ ਹੈ। ਆਮ ਲੋਕਾਂ ਤੋਂ ਇਹ ਬਾਦਸ਼ਾਹ ਨਫ਼ਰਤ ਨਹੀਂ ਕਰਦਾ, ਇਹਨਾਂ ਦੇ ਹੱਥੋਂ ਲੈ ਕੇ ਜਲਪਾਨ ਕਰ ਲੈਂਦਾ ਹੈ। ਇਸ ਦੇ ਰਾਜ ਵਿੱਚ ਦੁਖਿਆਰਾ ਬੰਦਾ ਸਿੱਧਾ ਰਾਜੇ ਨੂੰ ਆਪਣਾ ਦੁੱਖ ਦੱਸ ਸਕਦਾ ਹੈ। ਰਾਜਾ ਕਿਸੇ ਨਾਲ ਬੇਇਨਸਾਫੀ ਨਹੀਂ ਕਰਦਾ। ਇੱਕ ਮਾਂ ਆਪਣੇ ਬੱਚਿਆਂ ਨੂੰ ਅਜਿਹੀਆਂ ਕਹਾਣੀਆਂ ਸੁਣਾ ਕੇ ਚੰਗੇ ਇਨਸਾਨ ਬਣਨ ਦੀ ਸਿੱਖਿਆ ਦਿੰਦੀ ਸੀ। ਜਿਵੇਂ ਦੇ ਸੁਭਾਅ ਵਾਲਾ ਰਾਜਾ ਹੈ, ਅਸੀਂ ਵੀ ਉਸੇ ਤਰ੍ਹਾਂ ਦੇ ਬਣਨਾ ਹੈ। ਬੱਚੇ ਸੁਣ ਕੇ ਖੁਸ਼ ਵੀ ਹੁੰਦੇ, ਨਾਲ ਹੀ ਮਾਂ ਨੂੰ ਤਰਲਾ ਕਰਦੇ ਕਿ ਅਜਿਹਾ ਚੰਗਾ ਰਾਜਾ ਸਾਨੂੰ ਅੱਜ ਤੱਕ ਕਿਉਂ ਨਹੀਂ ਵਿਖਾਇਆ? ਕੀ ਇੱਧਰ ਕਦੇ ਆਇਆ ਹੀ ਨਹੀਂ ਜਾਂ ਤੁਸੀਂ ਸਾਨੂੰ ਲੈ ਕੇ ਜਾਂਦੇ ਹੀ ਨਹੀਂ? ਮਾਂ ਦੱਸਦੀ, ਪੁੱਤਰ, ਉੱਥੇ ਲੋਕੀ ਬਹੁਤ ਆਉਂਦੇ ਨੇ, ਰਾਜੇ ਦੇ ਸੇਵਾਦਾਰ ਵੀ ਬਹੁਤ ਹੁੰਦੇ ਨੇ, ਉਹਨਾਂ ਦੇ ਊਠ ਘੋੜੇ ਕਾਫੀ ਸਾਰੇ ਹੁੰਦੇ ਨੇ। ਤੁਸੀਂ ਛੋਟੇ ਸੀ, ਇਸ ਲਈ ਮੈਂ ਤੁਹਾਨੂੰ ਲੈ ਕੇ ਨਹੀਂ ਗਈ, ਕਿਤੇ ਕੋਈ ਸੱਟ ਫੇਟ ਨਾ ਲੱਗ ਜਾਵੇ। ਹੁਣ ਤੁਸੀਂ ਵੱਡੇ ਹੋ ਗਏ ਹੋ, ਅਗਲੀ ਵਾਰੀ ਜਦੋਂ ਰਾਜਾ ਇੱਧਰ ਆਇਆ ਮੈਂ ਤੁਹਾਨੂੰ ਨਾਲ ਲੈ ਕੇ ਚੱਲਾਂਗੀ। ਵੇਖਣਾ ਕਿੰਨੀਆਂ ਰੌਣਕਾਂ ਹੋਣਗੀਆਂ, ਲੋਕ ਕਿਵੇਂ ਉਹਨੂੰ ਮਿਲਦੇ ਨੇ, ਉਹ ਸਾਰਿਆਂ ਨਾਲ ਕਿੰਨਾ ਪਿਆਰ ਕਰਦਾ ਹੈ। ਇਹਨਾਂ ਤਿੰਨ ਬੱਚਿਆਂ ਦਾ ਪਿਤਾ ਅਚਾਨਕ ਹੋਏ ਹਾਦਸੇ ਵਿੱਚ ਕਾਲਵਸ ਹੋ ਗਿਆ ਸੀ। ਨਿੱਕੇ ਬਾਲਕ ਅਤੇ ਮਾਂ 'ਤੇ ਮੁਸੀਬਤਾਂ ਦਾ ਮਾਨੋ ਪਹਾੜ ਢਹਿ ਪਿਆ ਸੀ। ਗੁਜ਼ਾਰੇ ਦੇ ਵਧੀਆ ਸਾਧਨ ਨਹੀਂ ਸਨ। ਰਿਸ਼ਤੇਦਾਰ ਤੇ ਸ਼ਰੀਕਾ ਕਬੀਲਾ ਕੁਝ ਦਿਨ ਦੁੱਖ ਸਾਂਝਾ ਕਰਕੇ ਚਲੇ ਗਏ ਸਨ। ਫਿਰ ਇਸ ਸਿਆਣੀ ਬੀਬੀ ਨੇ ਹਿੰਮਤ ਨਹੀਂ ਹਾਰੀ। ਜਿਹੋ ਜਿਹਾ ਕੰਮ ਕਰ ਸਕਦੀ ਸੀ ਇਸ ਨੇ ਕੀਤਾ। ਸਿਲਾਈ ਕਢਾਈ ਕਰਕੇ ਕੁਝ ਪੈਸੇ ਕਮਾਉਂਦੀ, ਛੋਟੇ ਬੱਚਿਆਂ ਨੂੰ ਪੜ੍ਹਾ ਕੇ ਕੁਝ ਅੰਨਦਾਣਾ ਪ੍ਰਾਪਤ ਕਰਦੀ। ਪਿੰਡ ਵਿੱਚ ਵਿਆਹ ਆਦਿਕ ਵਾਲੇ ਇਕੱਠਾਂ ਵਿੱਚ ਮਿਹਨਤ ਮਜ਼ਦੂਰੀ ਕਰਕੇ ਕੁਝ ਅੰਨ ਧਨ ਪ੍ਰਾਪਤ ਕਰਦੀ। ਜਥਾ ਸ਼ਕਤ ਆਪਣੇ ਬੱਚਿਆਂ ਦੀ ਹਰ ਲੋੜ ਪੂਰੀ ਕਰ ਰਹੀ ਸੀ, ਉਹਨਾਂ ਨੂੰ ਡੋਲਣ ਤੋਂ ਬਚਾਉਂਦੀ ਸੀ। ਘਰ ਵਿੱਚ ਬੱਚਿਆਂ ਦੇ ਦਾਦਾ ਦਾਦੀ ਜੀ ਸਨ। ਜਵਾਨ ਪੁੱਤਰ ਦੇ ਚਲਾਣਾ ਕਰ ਜਾਣ 'ਤੇ ਭਾਵੇਂ ਅਤਿਅੰਤ ਦੁਖੀ ਸਨ, ਫਿਰ ਵੀ ਬੱਚਿਆਂ ਲਈ ਦਾਦਾ ਦਾਦੀ ਅੱਛਾ ਸਹਾਰਾ ਸਨ।
ਵਕਤ ਆਪਣੀ ਚਾਲ ਚੱਲਦਾ ਗਿਆ। ਮਿੱਥੇ ਸਮੇਂ ਮੁਤਾਬਕ ਲੋਕਾਂ ਨੂੰ ਰਾਜੇ ਦੇ ਆਉਣ ਦੀ ਖ਼ਬਰ ਮਿਲੀ। ਜਿਨ੍ਹਾਂ ਨੂੰ ਪਤਾ ਲੱਗਦਾ ਗਿਆ, ਉਹ ਪੂਰੇ ਉਤਸ਼ਾਹ ਨਾਲ ਉਸ ਦਿਨ ਦੀ ਉਡੀਕ ਕਰਨ ਲੱਗੇ। ਨਿਸ਼ਚਿਤ ਤਰੀਕ 'ਤੇ ਸੇਵਕ ਨੇ ਖ਼ਬਰ ਦਿੱਤੀ ਕਿ ਮਹਾਰਾਜ ਸਾਹਿਬ ਪਧਾਰ ਰਹੇ ਹਨ। ਰਾਜਾ ਹਾਥੀ 'ਤੇ ਸਵਾਰ ਸੀ। ਬਹੁਤ ਸਾਰੇ ਸਿਪਾਹੀ ਪੈਦਲ ਚੱਲ ਰਹੇ ਸਨ। ਕਾਫ਼ੀ ਸਾਰੇ ਘੋੜਿਆਂ 'ਤੇ ਸਵਾਰ ਸਨ। ਬਹੁਤ ਸਾਰੇ ਬੱਚੇ, ਇਸਤਰੀਆਂ, ਪੁਰਸ਼ ਕਤਾਰਾਂ ਵਿੱਚ ਖੜ੍ਹੇ ਥੋੜ੍ਹੇ ਜਿਹੇ ਸਮੇਂ ਦੀ ਖੁਸ਼ੀ ਦਾ ਆਨੰਦ ਲੈ ਰਹੇ ਸਨ। ਰਾਜਾ ਆਇਆ, ਖੱਬੇ ਸੱਜੇ ਵੇਖਿਆ ਤੇ ਅੱਗੇ ਲੰਘ ਗਿਆ। ਵੱਡੇ ਪੁੱਤਰ ਨੇ ਮਾਂ ਤੋਂ ਪੁੱਛਿਆ, "ਮਾਂ, ਰਾਜਾ ਬਹੁਤ ਅਮੀਰ ਹੁੰਦਾ ਹੈ?" ਮਾਂ ਬੋਲੀ, "ਹਾਂ ਬੇਟਾ, ਇਹ ਬਹੁਤ ਅਮੀਰ ਹੁੰਦਾ ਹੈ।" ਪੁੱਤਰ ਬੋਲਿਆ, "ਰਾਜੇ ਦੇ ਪੈਸੇ ਕਦੀ ਖਤਮ ਨਹੀਂ ਹੁੰਦੇ?" ਮਾਂ ਕਹਿਣ ਲੱਗੀ, "ਬੇਟਾ, ਰਾਜਾ ਲੋਕਾਂ 'ਤੇ ਟੈਕਸ ਲਾਉਂਦਾ ਹੈ। ਟੈਕਸ ਲਾ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਦਾ ਹੈ। ਜੋ ਕਿਸਾਨ ਖੇਤੀ ਕਰਦੇ ਹਨ, ਉਹਨਾਂ ਤੋਂ ਅਨਾਜ ਪ੍ਰਾਪਤ ਕਰਦਾ ਹੈ। ਹਾਥੀ ਘੋੜੇ ਵੀ ਲੋਕੀ ਭੇਟ ਵਿੱਚ ਦੇ ਦਿੰਦੇ ਹਨ। ਜਿਸ 'ਤੇ ਰਾਜੇ ਦੀ ਖੁਸ਼ੀ ਹੋਵੇ, ਉਸ ਨੂੰ ਕੋਈ ਇਨਾਮ ਦੇ ਦਿੰਦਾ ਹੈ, ਕਿਸੇ ਨੂੰ ਨੌਕਰੀ 'ਤੇ ਲਾ ਲੈਂਦਾ ਹੈ। ਜਿਸ 'ਤੇ ਨਾਰਾਜ਼ ਹੋ ਜਾਵੇ, ਉਸ ਨੂੰ ਫਾਂਸੀ ਵੀ ਲਾ ਸਕਦਾ ਹੈ।" ਪੁੱਤਰ: "ਮਾਂ ਜੀ, ਇਸ ਰਾਜੇ ਨੂੰ ਕਿਸੇ ਦਾ ਡਰ ਨਹੀਂ ਹੈ? ਹੋਰ ਵੀ ਕੋਈ ਰਾਜਾ ਇਸ ਨਾਲੋਂ ਵੱਡਾ ਹੈ?" ਮਾਂ ਕਹਿਣ ਲੱਗੀ, "ਪੁੱਤਰ ਜੀ, ਇਸ ਨਾਲੋਂ ਤਾਂ ਵੱਡਾ ਰਾਜਾ ਹੈਗਾ, ਜੋ ਕਿਸੇ ਤੋਂ ਲੈਂਦਾ ਕੁਝ ਨਹੀਂ, ਸਾਰਿਆਂ ਨੂੰ ਬਸ ਉਹ ਦਿੰਦਾ ਹੀ ਦਿੰਦਾ ਹੈ। ਉਹ ਦੇ ਕੇ ਵਾਪਸ ਲੈਣ ਲਈ ਇਹਨਾਂ ਰਾਜਿਆਂ ਵਾਂਗ ਟੈਕਸ ਨਹੀਂ ਲਾਉਂਦਾ। ਬਾਕੀ ਰਾਜਿਆਂ ਵਾਂਗ ਉਹ ਹਾਥੀ ਘੋੜਿਆਂ 'ਤੇ ਕਾਫਲੇ ਲੈ ਕੇ ਨਹੀਂ ਚੱਲਦਾ। ਰਥ ਬੱਘੀਆਂ ਵਿੱਚ ਬੈਠ ਕੇ ਉਹ ਸਫ਼ਰ ਨਹੀਂ ਕਰਦਾ। ਇਹਨਾਂ ਰਾਜਿਆਂ ਵਾਂਗ ਉਹ ਸੋਨੇ ਦੇ ਗਹਿਣੇ ਪਹਿਨ ਕੇ ਆਪਣੇ ਆਪ ਨੂੰ ਸ਼ਿੰਗਾਰਦਾ ਨਹੀਂ, ਹਾਰ ਸ਼ਿੰਗਾਰ ਨਹੀਂ ਕਰਦਾ। ਉਹ ਮਹਾਨ ਰਾਜਾ ਕਿਸੇ ਨੂੰ ਫਾਂਸੀ ਵੀ ਨਹੀਂ ਲਾਉਂਦਾ। ਆਪਣੀ ਸਾਰੀ ਪਰਜਾ ਨੂੰ ਬਿਨਾਂ ਮੰਗਿਆਂ ਹੀ ਸਾਰੀਆਂ ਨਿਆਮਤਾਂ ਦੇਈ ਜਾਂਦਾ ਹੈ, ਕਦੀ ਨਾਂਹ ਨਹੀਂ ਕਰਦਾ। ਉਸ ਦੇ ਖਜ਼ਾਨੇ ਕਦੀ ਖਤਮ ਹੀ ਨਹੀਂ ਹੁੰਦੇ।" ਬੱਚੇ ਹੈਰਾਨੀ ਨਾਲ, "ਮਾਂ, ਕਦੀ ਅਸੀਂ ਵੀ ਉਸ ਮਹਾਰਾਜੇ ਦੇ ਦਰਸ਼ਨ ਕਰ ਸਕਾਂਗੇ?" ਮਾਂ ਬੋਲੀ, "ਆਓ ਬੱਚਿਓ, ਹੁਣ ਅਸੀਂ ਘਰ ਚੱਲਦੇ ਹਾਂ। ਉਂਝ ਤਾਂ ਮੈਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਹੈ, ਪਰ ਹਾਲੀ ਤੁਸੀਂ ਛੋਟੇ ਹੋ, ਤੁਹਾਨੂੰ ਪੂਰੀ ਸਮਝ ਨਹੀਂ ਆਈ ਹੋਵੇਗੀ।" ਘਰ ਪਹੁੰਚ ਕੇ ਸਾਰਿਆਂ ਨੇ ਖਾਣਾ ਖਾਧਾ। ਰਾਤ ਸਮੇਂ ਆਪੋ ਆਪਣੇ ਮੰਜਿਆਂ 'ਤੇ ਸਵਾਰ ਹੋ ਕੇ ਫਿਰ ਉਹੀ ਸਵਾਲ ਕੀਤਾ ਕਿ ਦੱਸੋ, ਵੱਡੇ ਮਹਾਰਾਜ ਕਿੱਥੇ ਹਨ? ਮਾਤਾ ਨੇ ਘਰ ਵਿੱਚ ਰੱਖੀਆਂ ਗੁਰਬਾਣੀ ਦੀਆਂ ਪੋਥੀਆਂ ਵਿੱਚੋਂ ਅਰਥ ਕਰਕੇ ਸਮਝਾਉਣਾ ਸ਼ੁਰੂ ਕੀਤਾ। ਨਿਰੰਕਾਰ ਦੀਆਂ ਵਡਿਆਈਆਂ ਬਾਰੇ ਦੱਸਦੀ ਰਹੀ। ਅੱਧਾ ਘੰਟਾ ਸੁਣਨ ਤੋਂ ਬਾਅਦ ਬੱਚੇ ਉਂਘਲਾਉਣ ਲੱਗ ਪਏ ਤੇ ਸਾਰੇ ਸੌਂ ਗਏ।
ਅਗਲੀ ਸ਼ਾਮ ਫਿਰ ਇਹ ਨੇਮ ਸਾਰੇ ਬੱਚਿਆਂ ਨੂੰ ਕੋਲ ਬਿਠਾ ਕੇ ਸਮਝਾਇਆ ਗਿਆ। ਜਿਵੇਂ ਜਿਵੇਂ ਸੌਖੇ ਸ਼ਬਦਾਂ ਵਿੱਚ ਮਾਂ ਬੱਚਿਆਂ ਨੂੰ ਗੁਰਬਾਣੀ ਵਿੱਚੋਂ ਅਕਾਲ ਪੁਰਖ ਦਾ ਵਿਰਾਟ ਸਰੂਪ ਸਮਝਾਉਂਦੀ ਗਈ, ਬੱਚੇ ਹੈਰਾਨ ਅਤੇ ਖੁਸ਼ ਹੁੰਦੇ ਗਏ। ਉਸ ਪਾਤਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ ਦੀਆਂ ਦਾਤਾਂ ਬਾਰੇ ਗਿਆਨ ਦਿੰਦੀ ਗਈ। ਉਸ ਦੀ ਨਿਰਭੈਤਾ ਅਤੇ ਨਿਰਵੈਰਤਾ ਬਾਰੇ ਮਾਂ ਸੁਣਾਉਂਦੀ ਗਈ। ਮਹੀਨੇ ਕੁ ਅੰਦਰ ਤਿੰਨੇ ਬੱਚਿਆਂ ਨੂੰ ਸਭ ਤੋਂ ਵੱਡੇ ਮਹਾਰਾਜੇ ਦੀ ਉੱਚ ਸ਼ਖਸੀਅਤ ਬਾਰੇ ਸਮਝ ਆਉਣ ਲੱਗ ਪਈ। ਮਾਂ ਨੇ ਇਹ ਵੀ ਸਮਝਾਇਆ ਕਿ ਜਿੰਨੀ ਦੇਰ ਤੱਕ ਲੋਕੀ ਪ੍ਰਵਾਨ ਕਰਨਗੇ, ਇਸ ਰਾਜੇ ਦਾ ਰਾਜ ਰਹੇਗਾ, ਪਰ ਜੋ ਇਹਨਾਂ ਤੋਂ ਵੱਡਾ ਮਹਾਰਾਜ ਮਹਾਨ ਹੈ, ਉਸ ਦਾ ਰਾਜ ਅਟੱਲ ਹੈ, ਕਦੀ ਬਦਲ ਨਹੀਂ ਸਕਦਾ, ਕਿਉਂਕਿ ਉਹ ਇੱਕ ਅਟੱਲ ਕਾਨੂੰਨ ਮੁਤਾਬਕ ਚੱਲਦਾ ਹੈ। ਧਰਤੀ, ਸੂਰਜ, ਚੰਦ, ਤਾਰੇ, ਹਵਾ, ਪਾਣੀ, ਸਾਰੇ ਜੀਵ ਜੰਤੂ ਉਸ ਦੇ ਹੁਕਮ ਵਿੱਚ ਕੰਮ ਕਰ ਰਹੇ ਨੇ। ਜਿਨ੍ਹਾਂ ਸਿਆਣੇ ਲੋਕਾਂ ਨੂੰ ਉਸ ਮਹਾਨ ਮਹਾਰਾਜੇ ਦੀ ਰਾਜ ਦੀ ਸਮਝ ਆ ਗਈ, ਫਿਰ ਉਹ ਕਿਸੇ ਅੱਗੇ ਝੋਲੀ ਨਹੀਂ ਫੈਲਾਉਣਗੇ। ਆਪਣੀ ਸਿਆਣਪ ਨਾਲ ਮਿਹਨਤ ਕਰਕੇ ਖੁਦ ਕਮਾ ਲੈਣਗੇ। ਜੇ ਚਾਹੁਣ ਤਾਂ ਉਹ ਰੱਬੀ ਕਾਨੂੰਨ ਅਨੁਸਾਰ ਪੁਲਾੜ ਵਿੱਚ ਉੱਡ ਸਕਣਗੇ, ਸਮੁੰਦਰਾਂ ਵਿੱਚ ਚੁੱਭੀਆਂ ਲਾ ਸਕਣਗੇ, ਧਰਤੀ ਦੇ ਸਾਰੇ ਖਜ਼ਾਨਿਆਂ ਦੀ ਚੰਗੇ ਢੰਗ ਨਾਲ ਵਰਤੋਂ ਕਰ ਸਕਣਗੇ। ਉਹ ਭਾਵੇਂ ਰਾਜੇ ਹਰ ਪੱਖ ਤੋਂ ਰੱਜੇ ਹੋਏ ਰਾਜੇ ਹੋਣਗੇ, ਪਰ ਕਿਸੇ ਨੂੰ ਦੁਖੀ ਨਹੀਂ ਕਰਨਗੇ। ਉਹ ਸਮਾਜ ਦੇ ਹਰ ਇੱਕ ਇਸਤਰੀ ਪੁਰਖ ਨੂੰ ਆਪਣੇ ਭੈਣ ਭਰਾ ਸਮਝਣਗੇ, ਕੋਈ ਵਧੀਕੀ ਕਿਸੇ ਨਾਲ ਨਹੀਂ ਕਰਨਗੇ। ਉਹ ਜਦੋਂ ਸੱਚਮੁੱਚ ਰਾਜੇ ਬਣਨਗੇ, ਤਦੋਂ ਕਿਸੇ ਨੂੰ ਗਰੀਬ ਜਾਂ ਮੰਗਤਾ ਨਹੀਂ ਬਣਨਾ ਪਵੇਗਾ, ਸਗੋਂ ਸਾਰੇ ਹੀ ਇਕਸਾਰਤਾ ਨਾਲ ਵੰਡ ਕੇ ਛਕਣਗੇ। ਆਪਣੇ ਦੇਸ਼ ਦਾ ਰਾਜਾ ਭਾਵੇਂ ਕਈ ਰਾਜਿਆਂ ਨਾਲੋਂ ਚੰਗਾ ਹੈ, ਪਰ ਆਪਾਂ ਇਹਨਾਂ ਅੱਗੇ ਭਿਖਾਰੀ ਨਹੀਂ ਬਣਨਾ। ਜੋ ਕੁਝ ਪ੍ਰਾਪਤ ਕਰਨਾ ਹੈ, ਰਾਜਿਆਂ ਦੇ ਰਾਜੇ, ਕੁੱਲ ਸ੍ਰਿਸ਼ਟੀ ਦੇ ਪਾਲਣਹਾਰੇ ਪਰਮੇਸ਼ਰ ਤੋਂ ਪ੍ਰਾਪਤ ਕਰਨਾ ਹੈ। ਸੱਚੇ ਨਿਰੰਕਾਰ ਵਾਂਗ ਸੱਚੇ ਰਾਹ 'ਤੇ ਚੱਲਦਿਆਂ ਜੀਵਨ ਬਤੀਤ ਕਰਨਾ ਹੈ। ਗੁਰ ਉਪਦੇਸ਼ ਵਾਲੀਆਂ ਪ੍ਰੇਰਨਾਦਾਇਕ ਸਿੱਖਿਆਵਾਂ ਸੁਣਦਿਆਂ ਬੱਚੇ ਜੁਆਨ ਹੋਣ ਲੱਗੇ। ਪਿਆਰ ਅਤੇ ਮਿਠਾਸ ਵਾਲੀ ਹਰ ਰੋਜ਼ ਦੀ ਸਿੱਖਿਆ ਨੇ ਬੱਚਿਆਂ ਨੂੰ ਜਿੱਥੇ ਗਿਆਨਵਾਨ ਬਣਾਇਆ, ਉੱਥੇ ਸਵੈ ਭਰੋਸਾ ਪੈਦਾ ਕੀਤਾ। ਅਜਿਹੀ ਸਿਆਣੀ ਮਾਂ ਨੇ ਅਤਿਅੰਤ ਮੁਸੀਬਤਾਂ ਵਿੱਚੋਂ ਸਫਲਤਾ ਸਹਿਤ ਬੱਚਿਆਂ ਨੂੰ ਕਾਮਯਾਬੀ ਦੀ ਦਹਲੀਜ਼ 'ਤੇ ਲਿਆ ਖੜ੍ਹਾ ਕੀਤਾ। ਕਾਸ਼ ਕਿ ਸਾਡੀਆਂ ਸਾਰੀਆਂ ਮਾਵਾਂ ਇੰਨੀਆਂ ਸਿਆਣੀਆਂ ਤੇ ਇੰਨੀਆਂ ਬੁਲੰਦ ਹੌਸਲੇ ਵਾਲੀਆਂ ਬਣ ਜਾਣ। ਗੁਰੂ ਪਾਤਸ਼ਾਹ ਦਾ ਫਰਮਾਨ ਹੈ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ। ਪੰਨਾ 32। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।